ਲਓ ਜੀ, ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ, ਕਿਉਂਕਿ ਅੱਜ ਦੇ ਟਾਈਮ 'ਚ ਹਨੇਰੇ ਸਵੇਰੇ ਆਪਾਂ ਜਾਣਾ ਹੁੰਦਾ, ਖੇਤ ਜਾਣਾ ਹੁੰਦਾ ਜਾਂ ਕਿਤੇ ਹੋਰ ਜਾਣਾ ਹੁੰਦਾ ਗਾ, ਰਾਹ 'ਚ ਨਸ਼ੇ ਪੱਤੇ ਵਾਲੇ ਮੁੰਡੇ ਖੜ੍ਹੇ ਹੁੰਦੇ, ਆਪਾਂ ਨੂੰ ਲੁੱਟ ਖੋਹ ਇਹ ਕਰ ਲੈਂਦੇ ਆ। ਉਹਨਾਂ ਤੋਂ ਇੱਕ ਦੋ ਸਾਵਧਾਨੀਆਂ ਵਰਤਣ ਵਾਸਤੇ ਬਾਈ ਆਹ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਬਈ ਜਦੋਂ ਆਪਾਂ ਹੁਣ ਖੇਤ ਨੂੰ ਜਾਣਾ ਹੁੰਦਾ ਗਾ, ਹੁਣ ਸਾਹਮਣੇ ਹੁਣ ਮੰਨ ਕੇ ਚੱਲੋ ਵੀ ਮੋੜ ਆਉਂਦਾ ਗਾ, ਮੋੜ 'ਤੇ ਪਤਾ ਕੀ ਗੱਲ ਆ ਬਈ, ਹੁਣ ਜਿਵੇਂ ਹੁਣ ਮੋੜ 'ਤੇ ਆਪਾਂ ਮੋਟਰਸਾਈਕਲ, ਸਕੂਟਰ, ਮੋਟਰਸਾਈਕਲ ਹੌਲੀ ਕਰ ਲੈਂਦੇ ਹਾਂ। ਜਿਨ੍ਹਾਂ ਨੇ ਚੋਰੀ ਡਾਕਾ ਕਰਨਾ ਹੁੰਦਾ, ਆਪਾਂ ਤੋਂ ਲੁੱਟ ਖੋਹ ਕਰਨੀ ਹੁੰਦੀ ਆ, ਉਹ ਦਰੱਖਤਾਂ ਦੇ ਨਾਲ ਲਾ ਕੇ ਖੜ੍ਹ ਜਾਂਦੇ ਆ ਮੋੜ 'ਤੇ ਬਈ। ਜਦੋਂ ਆਪਾਂ ਰਾਤ ਨੂੰ ਜਾਣਾ ਹੁੰਦਾ ਗਾ ਅਤੇ ਜਿਵੇਂ ਆਹ ਮੋੜ ਆ ਗਿਆ, ਆਪਾਂ ਮੋਟਰਸਾਈਕਲ ਹੌਲੀ ਹੁੰਦਾ, ਇਹ ਆਪਣੇ ਫਿਰ ਗਲ 'ਚ ਹੱਥ ਪਾ ਲੈਂਦੇ ਆ ਜਾਂ ਬਈ ਇਹ ਧੱਕਾ ਮਾਰਦੇ ਆ। ਸਾਡੇ ਪਿੰਡ ਹੋਇਆ ਸੀ, ਮੈਂ ਤਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਇਹ ਦੋ ਚਾਰ ਗੱਲਾਂ ਦਾ ਧਿਆਨ ਰੱਖਣਾ, ਸਾਵਧਾਨੀ ਇੰਨੀ ਕੁ ਵਰਤਣੀ ਆ ਬਸ ਵੀ ਜਦੋਂ ਦਰੱਖਤ ਨਾਲ ਬੰਦਾ ਖੜ੍ਹਾ ਹੁੰਦਾ, ਆਪਾਂ ਨੂੰ ਧੱਕਾ ਮਾਰਦਾ, ਡਿੱਗ ਪੈਂਦੇ ਆਪਾਂ, ਲੁੱਟ ਖੋਹ ਕਰ ਲੈਂਦੇ ਆ। ਬਸ ਬਈ ਇੰਨੀ ਕੁ ਵੀਡੀਓ ਸੀਗੀ ਤੇ ਵੀਡੀਓ ਨੂੰ ਜਿੰਨਾ ਹੋ ਸਕਦਾ ਸ਼ੇਅਰ ਜ਼ਰੂਰ ਕਰ ਦਿਓ।